ਵਾਹਿਗੁਰੂ ਸਾਹਿਬ ਜੀ। ਸਿਰੀਰਾਗੁ ਮਹਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਉ। ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੈ ਲਾਗ ਫਿਰਾਉ। ਕਰ ਮਿੰਨਤ ਕਰ ਜੋਧੜੀ, ਮੈਂ ਪ੍ਰਭ ਮਿਲਣੈ ਕਾ ਚਾਉ। ਮੇਰੇ ਭਾਈ ਜਨਾ, ਕੋਈ ਮੋਕੋ ਹਰ ਪ੍ਰਭ ਮੇਲ ਮਿਲਾਏ। ਹਉ ਸਤਿਗੁਰ ਵਿਟੋਂ ਵਾਰਿਆ, ਜਿਨ ਹਰ ਪ੍ਰਭ ਦੀਆ ਦਿਖਾਏ। ਰਹਾਉ। ਹੋਏ ਨਿਮਾਣੀ ਢਹਿ ਪਵਾਂ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸ਼ਾਬਾਸ਼। ਹਉ ਗੁਰ ਸਾਲਾਹ ਨਾ ਰਜੂ, ਮੈਂ ਮੇਲੇ ਹਰ ਪ੍ਰਭ ਪਾਸ। ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਏ। ਬਿਨ ਭਾਗਾਂ ਦਰਸ਼ਨ ਨਾ ਥੀਐ, ਭਾਗਹੀਣ ਬੈ ਰੋਏ। ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨਾ ਮੇਟੈ ਕੋਏ। ਆਪੇ ਸਤਿਗੁਰ ਆਪ ਹਰ, ਆਪੇ ਮੇਲ ਮਿਲਾਏ। ਆਪ ਦਇਆ ਕਰ ਮੇਲਸੀ, ਗੁਰ ਸਤਿਗੁਰ ਪੀਛੈ ਪਾਏ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲਹਿ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ, ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਵਨ ਸ਼ਬਦ ਦਾ ਪਾਠ ਆਪ ਜੀ ਨੇ ਸੁਣਿਆ ਹੈ। ਇਹ ਪਾਵਨ ਸ਼ਬਦ ਰਾਗ ਸ਼੍ਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ ਉਚਾਰਿਆ ਹੋਇਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਕਤਾਲੀ ਅੰਗ ਦੇ ਉੱਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ, ਆਓ ਪਾਵਨ ਸ਼ਬਦ ਦੀ ਵਿਚਾਰ ਨਾਲ ਸਾਂਝ ਪਾਈਏ। ਇਸ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਰਸਨਾ ਪਵਿੱਤਰ ਕਰੋ, ਗੁਰ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਗੁਰੂ ਪਾਤਸ਼ਾਹ ਜੀ ਨੇ ਬਚਨ ਕਰੇ ਹਨ, ਮੇਰੇ ਭਾਈ ਜਨਾ ਕੋਈ ਮੋਕਾ ਹਰ ਪ੍ਰਭ ਮੇਲ ਮਿਲਾਏ, ਹਉ ਸਤਿਗੁਰ ਵਿਟੋਂ ਵਾਰਿਆ ਜਿਨ ਹਰ ਪ੍ਰਭ ਦੀਆ ਦਿਖਾਏ। ਰਹਾ। ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਬਚਨ ਕਰਦੇ ਨੇ ਕਿ ਜਿਨ੍ਹਾਂ ਨੂੰ ਇਹ ਤਾਂਘ ਪੈਦਾ ਹੋ ਜਾਂਦੀ ਹੈ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਲੋਂ ਵਿਛੋੜੇ ਦਾ ਅਹਿਸਾਸ ਹੋਣ ਲੱਗ ਜਾਂਦਾ ਹੈ ਕਿ ਅਸੀਂ ਵਿਛੜੇ ਹੋਏ ਹਾਂ, ਉਹ ਫਿਰ ਉਸ ਦੇ ਨਾਲ ਮਿਲਾਪ ਲਈ ਯਤਨ ਕਰਦੇ ਨੇ। ਤੇ ਜਿਹੜੇ ਸਤਿਗੁਰਾਂ ਨੇ ਇਹ ਬਚਨ ਕਰੇ ਨੇ, ਮੇਰੇ ਭਾਈ ਜਨਾ, ਐ ਮੇਰੇ ਭਰਾ, ਐ ਮੇਰੇ ਭਰਾਵੋ, ਕੋਈ ਐਸਾ ਗੁਰਮੁਖ, ਕੋਈ ਐਸਾ ਸੱਜਣ ਮੈਨੂੰ ਮਿਲਾ ਦਿਓ, ਕੋਈ ਹੋਵੇ ਜਿਹੜਾ ਮੈਨੂੰ ਉਸ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮੇਰਾ ਮਿਲਾਪ ਕਰਾ ਦੇਵੇ, ਉਹਦੇ ਨਾਲ ਮੇਰਾ ਮਿਲਾਪ ਕਰਾ ਦੇਵੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੋਈ ਵੀ ਮਿਲਾ ਦੇਵੇ, ਪਰ ਕੌਣ ਮਿਲਾ ਸਕਦਾ ਹੈ ਪੂਰੇ ਗੁਰੂ ਤੋਂ ਬਿਨਾਂ? ਪਰਮਾਤਮਾ ਦੇ ਨਾਲ ਕੌਣ ਮਿਲਾ ਸਕਦਾ ਹੈ ਪੂਰੇ ਗੁਰੂ ਤੋਂ ਬਿਨਾਂ? ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਬਚਨ ਹਨ। ਸਤਿਗੁਰੂ ਪਾਤਸ਼ਾਹ ਨੇ ਕਿਹਾ ਹੈ, ਹਰ ਸੰਤ ਸਹਾਈ ਪ੍ਰੇਮ ਕੇ, ਕਿ ਪਰਮਾਤਮਾ ਦੇ ਨਾਲ ਪ੍ਰੇਮ ਪਵਾਉਣ ਦੇ ਸਹਾਈ ਗੁਰਮੁਖ ਜਨ ਹੁੰਦੇ ਨੇ। ਗੁਰਮੁਖ ਗੁਰੂ ਕੋਲ ਲੈ ਕੇ ਜਾਂਦੇ ਨੇ, ਗੁਰੂ ਤੋਂ ਬਿਨਾਂ ਕੋਈ ਹੋਰ ਮਿਲਾਉਣ ਦੀ ਸਮਰੱਥਾ ਨਹੀਂ ਰੱਖਦਾ। ਇਸ ਕਰਕੇ ਹਉ ਸਤਿਗੁਰ ਵਿਟੋਂ ਵਾਰਿਆ, ਮੈਂ ਆਪਣੇ ਪੂਰੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਜਿਨ ਹਰ ਪ੍ਰਭ ਦੀਆ ਦਿਖਾਏ, ਕਿਉਂਕਿ ਉਸ ਪਰਮਾਤਮਾ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਮਿਲਾਣ ਦਾ ਸਹਾਈ ਪੂਰਾ ਸਤਿਗੁਰੂ ਹੈ, ਕੋਈ ਹੋਰ ਨਹੀਂ ਸਮਰੱਥਾ ਵਾਲਾ ਪੂਰੇ ਗੁਰੂ ਤੋਂ ਬਿਨਾਂ ਮਿਲਾ ਸਕੇ, ਦਰਸ਼ਨ ਕਰਾ ਸਕੇ। ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਐਸੇ ਜਾਚਕ ਦੀ, ਐਸੇ ਪਾਂਧੀ ਦੀ ਗੱਲ ਕਰੀ ਹੈ ਜੋ ਪਰਮਾਤਮਾ ਨੂੰ ਮਿਲਣ ਲਈ ਤਾਂਘ ਰੱਖਦਾ ਹੈ, ਪਰਮਾਤਮਾ ਦੇ ਨਾਲ ਮਿਲਾਪ ਦੀ ਇੱਛਾ ਰੱਖਦਾ ਹੈ, ਔਰ ਪਰਮਾਤਮਾ ਦੇ ਨਾਲ ਜਿਹੜੀ ਮਿਲਣ ਦੀ ਤਾਂਘ ਹੈ, ਇੱਛਾ ਹੈ, ਤੇ ਜਦੋਂ ਇਹ ਤੀਵਰ ਹੋ ਜਾਂਦੀ, ਤੇਜ਼ ਹੋ ਜਾਂਦੀ, ਤਾਂ ਫਿਰ ਪਰਮਾਤਮਾ ਮਿਲ ਪੈਂਦਾ ਹੈ, ਗੁਰੂ ਮਿਲ ਪੈਂਦਾ ਹੈ, ਕਿਉਂਕਿ ਉਹ ਸਦ ਸੁਣਦਾ, ਸਦ ਵੇਖਦਾ। ਉਹਦੀ ਇਹ ਸਮਰੱਥਾ ਹੈ ਕਿ ਗੁਰ ਪਰਮੇਸ਼ਰ ਸਾਨੂੰ ਸਦਾ ਹੀ ਸੁਣਦਾ ਤੇ ਵੇਖਦਾ ਹੈ। ਸਾਡੀ ਭਾਵਨਾ ਕਿੱਦਾਂ ਦੀ ਹੈ, ਸਾਡੀ ਇੱਛਾ ਕਿੱਦਾਂ ਦੀ ਹੈ, ਤੇ ਜੈਸੀ ਆਸਾ ਤੈਸੀ ਮਨਸਾ, ਜਿਹੋ ਜਿਹੀ ਸਾਡੀ ਆਸ ਹੁੰਦੀ ਹੈ ਉਸ ਤਰ੍ਹਾਂ ਦੀ ਮਨਸਾ। ਤੇ ਜਦੋਂ ਪਰਮਾਤਮਾ ਨਾਲ ਮਿਲਣ ਦੀ ਆਸਾ ਮਨਸਾ ਬਣ ਜਾਂਦੀ ਹੈ, ਜਦੋਂ ਪੂਰੀ ਤਰ੍ਹਾਂ ਸਾਡੇ ਅੰਦਰ ਉਹਨੂੰ ਮਿਲਣ ਦੀ ਤਾਂਘ ਪੈਦਾ ਹੋ ਜਾਂਦੀ ਹੈ, ਉਹਦੇ ਦਰਸ਼ਨਾਂ ਦੀ ਭੁੱਖ ਪੈਸਾ ਪੈਦਾ ਹੋ ਜਾਂਦੀ, ਪਿਆਸ ਪੈਦਾ ਹੋ ਜਾਂਦੀ, ਉਸ ਵਕਤ ਫਿਰ ਇਸ ਤਰ੍ਹਾਂ ਹੁੰਦਾ ਹੈ ਜਿਸ ਤਰ੍ਹਾਂ ਇਹ ਬਚਨ ਕਰੇ ਨੇ ਗੁਰੂ ਸਾਹਿਬ ਨੇ ਇੱਕ ਜਗਿਆਸੂ ਦੇ ਰੂਪ ਦੇ ਵਿੱਚ, ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ। ਮੈਂ ਰਾਹ ਪੁੱਛਦੀ ਹਾਂ ਜੀਵ ਇਸਤਰੀ ਦੇ ਰੂਪ ਦੇ ਵਿੱਚ, ਹਰ ਰੋਜ਼ ਮੈਂ ਰਾਹ ਪੁੱਛਦੀ ਹਾਂ ਕਿ ਮੈਨੂੰ ਕੋਈ ਰਾਹ ਦੱਸੇ, ਵਾਹਿਗੁਰੂ ਨੂੰ ਮਿਲਣ ਦਾ ਰਾਹ ਦੱਸੇ, ਤੇ ਉਸ ਰਸਤੇ ਤੇ ਮੈਂ ਜਾਵਾਂ। ਇੱਕ ਸਾਡੇ ਲੋਕਾਂ ਦਾ ਬੜਾ ਭਰਮ ਭੁਲੇਖਾ ਹੈ, ਅਸੀਂ ਜਦੋਂ ਵੀ ਕਿਸੇ ਰਾਹ ਦੇ ਬਾਰੇ ਗੱਲ ਕਰਦੇ ਹਾਂ ਸਾਡੇ ਰਾਹ ਪੁੱਛਣ ਦਾ ਤਰੀਕਾ ਕੀ ਹੁੰਦਾ ਹੈ? ਕਦੇ ਵੀ ਸੋਚਿਓ, ਅਸੀਂ ਰਾਹ ਪੁੱਛਣ ਦਾ ਤਰੀਕਾ ਸਾਡਾ ਸਾਰਿਆਂ ਦਾ ਕੀ? ਅਸੀਂ ਕਵਾਂਗੇ ਭਾਈ ਅਸੀਂ ਜਾਣਾ ਹੈ ਅੰਮ੍ਰਿਤਸਰ, ਮੰਨ ਲਓ। ਅਸੀਂ ਕਵਾਂਗੇ ਕਿ ਅੰਮ੍ਰਿਤਸਰ ਨੂੰ ਕਿਹੜਾ ਰਾਹ ਜਾਂਦਾ ਹੈ? ਅਸੀਂ ਜਾਣਾ ਹੈ ਚੰਡੀਗੜ੍ਹ, ਅਸੀਂ ਪੁੱਛਾਂਗੇ ਕਿ ਚੰਡੀਗੜ੍ਹ ਨੂੰ ਕਿਹੜਾ ਰਾਹ ਜਾਂਦਾ ਹੈ? ਜਿੱਥੇ ਵੀ ਅਸੀਂ ਜਾਣਾ ਹੋਵੇ ਉਸ ਰਾਹ ਤੋਂ ਅਣਜਾਣ ਹੋਈਏ ਤੇ ਅਸੀਂ ਇਹ ਸਵਾਲ ਕਰਦੇ ਹਾਂ ਕਿ ਕਿਹੜਾ ਰਾਹ ਜਾਂਦਾ ਹੈ। ਹੁਣ ਰਾਹ ਕਦੇ ਚੱਲਿਆ ਨਹੀਂ ਕਰਦੇ, ਰਾਹ ਕਦੇ ਜਾਇਆ ਨਹੀਂ ਕਰਦੇ, ਰਾਹ ਤਾਂ ਕਿਤੇ ਵੀ ਨਹੀਂ ਜਾਂਦਾ ਹੁੰਦਾ ਕੋਈ, ਕੋਈ ਸੜਕ ਨਹੀਂ ਕਿਤੇ ਜਾਂਦੀ ਹੁੰਦੀ, ਕੋਈ ਰਾਹ ਨਹੀਂ ਕਿਤੇ ਜਾਂਦਾ ਹੁੰਦਾ। ਫਿਰ ਜਾਂਦਾ ਕੌਣ ਹੁੰਦਾ ਹੈ? ਅਸੀਂ ਜਾਂਦੇ ਹਾਂ। ਜਾਣਾ ਅਸੀਂ ਆਪ ਹੁੰਦਾ ਹੈ, ਅਸੀਂ ਕਹਿੰਦੇ ਰਾਹ ਜਾਵੇ। ਰਾਹ ਤੇ ਜਾਣ ਵਾਲਾ ਰਾਹਗੀਰ ਹੈ, ਕੌਣ ਹੈ? ਅਸੀਂ। ਉਹ ਪੰਧ ਹੈ, ਅਸੀਂ ਪੰਧੀ ਹਾਂ। ਅਸੀਂ ਪੰਧ ਨੂੰ ਪੰਧੀ ਕਿੱਦਾਂ ਬਣਾ ਦੇਵਾਂਗੇ? ਅਸੀਂ ਰਾਹ ਨੂੰ ਰਾਹੀ ਕਿੱਦਾਂ ਬਣਾ ਦੇਵਾਂਗੇ? ਅਸਲ ਦੇ ਵਿੱਚ ਇਹ ਗੱਲ ਕਹਿੰਦੇ ਤਾਂ ਅਸੀਂ ਅਗਿਆਨਤਾ ਨਾਲ ਹਾਂ, ਪਰ ਧਾਰਮਿਕ ਜਗਤ ਦੇ ਅੰਦਰ ਸਾਡੀ ਭਾਵਨਾ ਵੀ ਇੱਦਾਂ ਦੀ ਹੈ। ਅਸੀਂ ਕਹਿੰਦੇ ਹਾਂ ਤੇ ਗੁਰੂ ਨੂੰ ਮਿਲ ਪਏ, ਗੁਰੂ ਵਾਲੇ ਹੋ ਗਏ ਤੇ ਗੁਰਮਤਿ ਦੇ ਨਾਲ ਜੁੜ ਗਏ, ਬਾਣੀ ਸੁਣ ਲਈ ਤੇ ਬਾਕੀ ਕੰਮ ਆਪੇ ਹੋ ਜਾਏ। ਬਾਣੀ ਮੰਨਣ ਤੱਕ ਨਹੀਂ ਜਾਂਦੇ। ਜਿੱਦਾਂ ਅਸੀਂ ਰਾਹ ਚੱਲਦਾ ਪੁੱਛਦੇ ਨੇ, ਇੱਦਾਂ ਅਸੀਂ ਸੋਚਦੇ ਬਾਣੀ ਦਾ ਕੰਮ ਹੈ, ਬਾਣੀ ਆਪੇ ਕਰੇ ਸਾਰਾ ਕੁਛ, ਅਸੀਂ ਬਸ ਪੜ੍ਹਨੀ ਹੈ, ਅਸੀਂ ਦੇਖਣੀ ਹੈ, ਅਸੀਂ ਇਕੱਲਾ ਮੱਥਾ ਹੀ ਟੇਕਣਾ, ਬਾਕੀ ਬਾਣੀ ਦਾ ਕੰਮ ਅਸੀਂ ਸੋਚਦੇ ਬਾਕੀ ਬਾਣੀ ਆਪੇ ਕਰੇ, ਬਾਕੀ ਰੱਬ ਦਾ ਕੰਮ ਆਪੇ, ਗੁਰੂ ਆਪੇ ਕਰੇ, ਅਸੀਂ ਨਹੀਂ ਕੁਛ ਕਰਨਾ ਚਾਹੁੰਦੇ। ਅਸਲ ਦੇ ਵਿੱਚ ਰਾਹ ਪੁੱਛਣ ਦਾ ਤਰੀਕਾ ਸਾਨੂੰ ਚੇਂਜ ਕਰਨਾ ਪਏਗਾ ਤੇ ਸਾਨੂੰ ਇਹ ਪੁੱਛਣਾ ਬਣਦਾ ਹੈ ਕਿ ਭਾਈ ਤੇ ਸਾਨੂੰ ਰਾਹ ਦੱਸੋ ਕਿਹੜੇ ਰਸਤੇ ਤੇ ਜਾਈਏ, ਉਹ ਰਾਹ ਕਿਹੜਾ ਜਿਹਦੇ ਤੇ ਅਸੀਂ ਚੱਲੀਏ, ਰਾਹ ਨੂੰ ਨਾ ਚਲਾਈਏ, ਰਾਹ ਤੇ ਅਸੀਂ ਚੱਲਣਾ। ਭਾਈ ਸਾਹਿਬ ਜੀ ਨੇ ਕਿਹਾ, ਪੂਛਤ ਪਥਕ ਤਿਹ ਮਾਰਗ ਨਾ ਧਰੇ ਪੱਗ, ਪ੍ਰੀਤਮ ਕੈ ਦੇਸ਼ ਕੈਸੇ ਬਾਤਨ ਸੇ ਜਾਈਏ। ਰਾਹ ਪੁੱਛ, ਲੇਕਿਨ ਉਹਦੇ ਤੇ ਪੈਰ ਹੀ ਨਾ ਰੱਖੀਏ, ਕਿੱਦਾਂ ਪਹੁੰਚ ਜਾਂਗੇ? ਤੁਰਾਂਗੇ ਤਾਂ ਚੱਲਾਂਗੇ, ਚੱਲਾਂਗੇ ਤਾਂ ਪਹੁੰਚਾਂਗੇ। ਤੇ ਬਸ ਇਸੇ ਤਰ੍ਹਾਂ ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾ। ਕੋਈ ਮੈਨੂੰ ਵਾਹਿਗੁਰੂ ਦਾ ਰਾਹ ਦੱਸੇ ਤਾਂ ਸਹੀ, ਮੈਂ ਉਸ ਰਸਤੇ ਤੇ ਜਾਵਾਂ।
ਜਿਨੀ ਮੇਰਾ ਪਿਆਰਾ ਰਾਵਿਆ ਤਿਨ ਪੀਛੈ ਲਾਗ ਫਿਰਾਂ। ਜਿਨ੍ਹਾਂ ਨੇ ਮੇਰੇ ਵਾਹਿਗੁਰੂ ਦੇ ਮਿਲਾਪ ਦਾ ਸੰਗ ਮਾਣਿਆ ਹੈ, ਜਿਨ੍ਹਾਂ ਨੇ ਪਰਮਾਤਮਾ ਤੱਕ ਪਹੁੰਚ ਕੀਤੀ ਹੈ, ਜਿਹੜੇ ਗਏ ਨੇ ਇਸ ਮਾਰਗ ਤੇ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਮੈਂ ਵੀ ਤਿਨ ਪਿੱਛੇ ਲਾਗ ਫਿਰਾਉ, ਮੈਂ ਵੀ ਉਹਦੇ ਪਿੱਛੇ ਲੱਗੀ ਫਿਰਾਂ, ਭਾਵ ਉਹਨਾਂ ਦਾ ਮਿੰਨਤ ਤਰਲਾ ਕਰਾਂ ਕਿ ਭਾਈ ਤੁਸੀਂ ਮੈਨੂੰ ਵੀ ਦੱਸੋ, ਮੈਨੂੰ ਵੀ ਦੱਸੋ ਉਹ ਰਾਹ ਤੇ ਮੈਂ ਚੱਲਾਂ ਜਿਸ ਰਾਹ ਤੇ ਤੁਸੀਂ ਜਾਂਦੇ ਹੋ, ਜਿਸ ਰਾਹ ਤੇ ਚੱਲ ਕੇ ਤੁਸੀਂ ਇਹ ਆਤਮਿਕ ਸੁੱਖ ਲਏ ਨੇ, ਇਹ ਖੁਸ਼ੀਆਂ ਲਈਆਂ ਨੇ, ਉਹ ਰਾਹ ਮੈਨੂੰ ਵੀ ਦੱਸੋ ਨਾ। ਤੇ ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਕਈ ਵਾਰ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਹੈ ਕਿ ਮੈਂ ਰਾਹ ਦੇਖਾਂ, ਮੈਂ ਰਾਹ ਤੇ ਚੱਲਾਂ, ਕੋਈ ਮੈਨੂੰ ਰਾਹ ਦੱਸੇ, ਕੋਈ ਮੈਨੂੰ ਪਰਮਾਤਮਾ ਨਾਲ ਮਿਲਾਉਣ ਦਾ ਜੁਗਤੀ ਦੱਸੇ, ਉਸ ਰਾਹ ਤੇ ਤੋਰੇ, ਤੇ ਫਿਰ ਮੈਂ ਉਹਨਾਂ ਦੇ ਲੱਗੇ ਪਿੱਛੇ ਲੱਗੀ ਫਿਰਾਂ ਜਿਹੜੇ ਮੈਨੂੰ ਇੱਧਰ ਤੋਰਨ, ਜਿਹੜੇ ਮੈਨੂੰ ਕਹਿਣ ਪਿਆ ਚੱਲੀਏ। ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਣੈ ਕਾ ਚਾਉ। ਮੈਂ ਉਹਨਾਂ ਗੁਰਮੁਖਾਂ ਦੀ ਮਿੰਨਤ ਕਰਾਂ, ਮੈਂ ਉਹਨਾਂ ਦੇ ਅੱਗੇ ਤਰਲਾ ਕਰਾਂ, ਕਿਉਂਕਿ ਮੈਨੂੰ ਵਾਹਿਗੁਰੂ ਨੂੰ ਮਿਲਣ ਦਾ ਚਾਉ ਹੈ, ਮੇਰੇ ਅੰਦਰ ਉਹਨੂੰ ਮਿਲਣ ਦੀ ਇੱਛਾ ਹੈ, ਤੀਵਰ ਹੈ, ਇੱਛਾ ਹੈ। ਲੇਕਿਨ ਸੰਗਤ ਜੀ, ਉਹ ਸਾਡੇ ਵਿੱਚੋਂ ਬਹੁਤੇ ਲੋਕ ਇੱਥੇ ਹੀ ਪੱਲਾ ਝਾੜ ਦਿੰਦੇ ਨੇ ਕਿ ਬਸ ਜਿਸ ਤਰ੍ਹਾਂ ਕਿਸੇ ਨੇ ਬਾਣੀ ਪੜ੍ਹਨ ਨੂੰ ਕਿਹਾ, ਸੁਣਨ ਨੂੰ ਕਿਹਾ, ਅਸੀਂ ਉਨਾ ਕੁ ਕੰਮ ਕਰੀਏ, ਪਰ ਵਿਚਾਰਨ ਤੱਕ ਨਹੀਂ ਚੱਲਦੇ, ਉਸ ਰਾਹ ਤੇ ਚੱਲਣ ਦਾ ਯਤਨ ਨਹੀਂ ਕਰਦੇ। ਹੁਣ ਰਾਹ ਤੇ ਚੱਲਣ ਦਾ ਯਤਨ ਤੇ ਕਰਨਾ ਪੈਣਾ ਹੈ। ਬਹੁਤ ਸਾਰੇ ਲੋਕ ਇਸ ਧਰਮ ਨੂੰ ਧੰਦਾ ਬਣਾ ਲੈਂਦੇ ਨੇ। ਜਿਸ ਚੀਜ਼ ਨੂੰ ਧੰਦਾ ਬਣਾਵਾਂਗੇ, ਧੰਦਾ ਕੀ ਕਰਦਾ ਹੈ? ਧੰਦੇ ਦੇ ਨਾਲ ਅਸੀਂ ਪੈਸੇ ਕਮਾਉਣੇ ਹੁੰਦੇ। ਜਦੋਂ ਧਰਮ ਨੂੰ ਆਪਣੇ ਜੀਵਨ ਦਾ ਆਸਰਾ ਬਣਾ ਲੈਣਾ ਤੇ ਫਿਰ ਆਪ ਉਸ ਮਾਰਗ ਤੇ ਚੱਲ ਕੇ ਦੂਜਿਆਂ ਨੂੰ ਤੋਰਾਂਗੇ, ਤੇ ਜਦੋਂ ਉਹਨੂੰ ਧੰਦਾ ਬਣਾ ਲਵਾਂਗੇ ਤੇ ਅਸੀਂ ਉਸ ਧੰਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਾਂਗੇ। ਇੱਕ ਗੁਰਸਿੱਖ ਪਿਆਰੇ ਨੇ ਤੇ ਉਹਨਾਂ ਨੇ ਮੋਗੇ ਦੇ ਵਿੱਚ ਇੱਕ ਸੰਸਥਾ ਖੋਲ੍ਹੀ ਧਾਰਮਿਕ, ਤੇ ਜਿਨ੍ਹਾਂ ਦਾ ਉਹਨਾਂ ਨੇ ਨਾਂ ਹੀ ਪ੍ਰਭ ਮਿਲਣੇ ਕਾ ਚਾਅ ਰੱਖ ਦਿੱਤਾ।
ਉਹਨਾਂ ਨੇ ਪ੍ਰਮਾਤਮਾ ਨੂੰ ਮਿਲਾਉਣ ਦੀ ਲਈ ਇੱਕ ਆਪਣਾ ਸੰਸਥਾ ਚਲਾ ਲਈ, ਉੱਥੇ ਲੋਕਾਂ ਨੂੰ ਇਕੱਠੇ ਕਰ ਲਿਆ ਤੇ ਸਿਮਰਨ ਕਰਾਇਆ, ਬੰਦਗੀ ਕਰਾਈ, ਬਾਣੀ ਪੜ੍ਹਾਈ ਆਪਣੇ ਤਰੀਕੇ ਨਾਲ, ਆਪਣੀ ਜੁਗਤੀ ਨਾਲ। ਸਿਮਰਨ ਕੀਤਾ ਹੋਇਆ, ਬਾਣੀ ਪੜ੍ਹੀ ਹੋਈ, ਵਿਚਾਰ ਕੀਤੀ ਹੋਈ ਵਿਅਰਥ ਨਹੀਂ ਜਾਂਦੀ ਜਦੋਂ ਅਸੀਂ ਉਹਨੂੰ ਮੰਨਦੇ ਹਾਂ। ਤੇ ਜਦੋਂ ਅਸੀਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਤੇ ਉਹਦਾ ਅਸਰ ਤਾਂ ਹੋਏਗਾ ਹੀ। ਲੇਕਿਨ ਉਹਨਾਂ ਨੇ ਇੱਕ ਐਸਾ ਕੰਮ ਨਾਲ ਸ਼ੁਰੂ ਕਰ ਦਿੱਤਾ ਕਿ ਜਿਸ ਤਰ੍ਹਾਂ ਸੰਸਥਾਵਾਂ ਸਰਟੀਫਿਕੇਟ ਦਿੰਦੀਆਂ ਨੇ ਕਿ ਇਹਨਾਂ ਨੇ ਸਾਡੀ ਸੰਸਥਾ ਤੋਂ ਇੰਨੇ ਸਾਲ ਰਹਿ ਕੇ ਵਿੱਦਿਆ ਪ੍ਰਾਪਤ ਕੀਤੀ, ਉਹ ਸਰਟੀਫਿਕੇਟ ਦੇਣਾ ਕੋਈ ਗੁਨਾਹ ਨਹੀਂ, ਗਲਤ ਨਹੀਂ, ਦੇਣਾ ਵੀ ਚਾਹੀਦਾ ਕਿ ਇਹਨਾਂ ਨੇ ਵਿੱਦਿਆ ਹਾਸਲ ਕੀਤੀ। ਪਰ ਉਹਨਾਂ ਦਾ ਇਹ ਤਰੀਕਾ ਕਿ ਉਹ ਸਰਟੀਫਿਕੇਟ ਤੇ ਬ੍ਰਹਮ ਗਿਆਨੀ ਦਾ ਸਰਟੀਫਿਕੇਟ ਦੇਣ ਲੱਗ ਗਏ ਕਿ ਇਹ ਇਹਨੂੰ ਹੁਣ ਬ੍ਰਹਮ ਗਿਆਨ ਹੋ ਗਿਆ, ਇੰਨੇ ਸਾਲਾਂ 'ਚ ਇਹਨੇ ਬ੍ਰਹਮ ਗਿਆਨੀ ਦੀ ਡਿਗਰੀ ਕਰ ਲਈ, ਉਹਨੂੰ ਬ੍ਰਹਮ ਗਿਆਨੀ ਦਾ ਸਰਟੀਫਿਕੇਟ ਦੇਣਾ ਸ਼ੁਰੂ ਕਰ ਦਿੱਤਾ। ਹੁਣ ਜਿਹੜਾ ਹੈ ਇਹ ਬ੍ਰਹਮ ਗਿਆਨੀ ਦੀ ਅਵਸਥਾ ਹੈ ਜਿਹੜੀ ਸਤਿਗੁਰੂ ਪਾਤਸ਼ਾਹ ਕਹਿੰਦੇ ਤੇ ਪਰਮਾਤਮਾ ਦੀ ਅਵਸਥਾ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਤੇ ਸਤਿਗੁਰੂ ਪਾਤਸ਼ਾਹ ਨੇ ਕਿਹਾ ਕਿ ਇਹ ਤਾਂ ਬਹੁਤ ਵੱਡੀ ਗੱਲ ਹੈ, ਇਹ ਕੋਈ ਸਰਟੀਫਿਕੇਟ ਥੋੜ੍ਹਾ ਦਿੱਤਾ ਜਾਂਦਾ ਲਿਖ ਕੇ ਕਿ ਇਹ ਬ੍ਰਹਮ ਗਿਆਨੀ। ਤੇ ਹੁਣ ਇਤਿਹਾਸ ਦੇ ਵਿੱਚ ਸਾਡੇ ਵਿਦਵਾਨ ਲੋਕ ਲਿਖ ਵੀ ਦਿੰਦੇ ਨੇ ਕਿ ਜਿਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਅਨੰਦਪੁਰ ਸਾਹਿਬ ਵਿੱਚ ਆ ਕੇ ਕਿਸੇ ਗੁਰਮੁਖ ਨੇ ਪੁੱਛਿਆ ਕਿ ਸਾਨੂੰ ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਕਰਾਓ, ਤੇ ਸਤਿਗੁਰਾਂ ਨੇ ਭੇਜ ਦਿੱਤਾ, ਕਹਿੰਦੇ ਵੀ ਕਰਾ ਦਿਓ ਵੀ। ਤੇ ਉੱਥੇ ਤੇ ਜਿਸ ਵਕਤ ਭਾਈ ਨੰਦ ਲਾਲ ਸਿੰਘ ਉਹਨਾਂ ਵੱਲ ਲੈ ਗਏ, ਜਦੋਂ ਦੇਖਿਆ ਤਾਂ ਉੱਥੇ ਜੋੜੇ ਝਾੜਦੇ ਸੀ। ਉਹ ਕਹਿੰਦੇ ਵੀ ਬ੍ਰਹਮ ਗਿਆਨੀ ਜੋੜਿਆਂ 'ਚ ਬੈਠਾ। ਤੇ ਉਹ ਆਖਦੇ ਤੁਸੀਂ ਏਡੀ ਵੱਡੀ ਅਵਸਥਾ ਲੈ ਕੇ ਤੇ ਤੁਸੀਂ ਜੋੜੇ ਝਾੜ ਰਹੇ ਹੋ। ਕਹਿੰਦੇ ਇੱਥੋਂ ਤੇ ਸਭ ਕੁਛ ਮਿਲਿਆ, ਲੇਕਿਨ ਸਰਟੀਫਿਕੇਟ ਨਹੀਂ ਦਿੱਤਾ ਜਾਂਦਾ ਇੱਥੇ, ਇਸ ਅਵਸਥਾ ਦਾ ਸਰਟੀਫਿਕੇਟ ਨਹੀਂ ਲਿਖਤੀ ਦਿੱਤਾ ਜਾਂਦਾ, ਪਰ ਉਹ ਦਿੰਦੇ ਨੇ, ਸ਼ਾਇਦ ਹੁਣ ਵੀ ਦਿੰਦੇ ਹੋਣ। ਉਹਨਾਂ ਨੇ ਸਰਟੀਫਿਕੇਟ ਦਿੱਤਾ। ਇੱਕ ਬੀਬੀ, ਉਹ ਉਹਨੇ ਮਨ ਬਣਾਇਆ ਕਿ ਮੈਂ ਬ੍ਰਹਮ ਗਿਆਨ ਦਾ ਕੋਰਸ ਕਰਕੇ ਆਉਣਾ, ਮੈਂ ਬ੍ਰਹਮ ਗਿਆਨਣ ਬਣ ਕੇ ਆਉਣਾ। ਉਹਨੇ ਆਪਣੀ ਨੂੰਹ ਨੂੰ ਆਪਣਾ ਜਿਹੜਾ ਸਮਾਨ ਸੀ ਉਹ ਸਾਰਾ ਸਾਂਭ ਕੇ, ਆਪਣੇ ਕੱਪੜੇ, ਆਪਣਾ ਖਾਣ ਪੀਣ ਦਾ ਸਮਾਨ ਜੋ ਸਾਂਭਿਆ, ਜੰਦਰਾ ਆਦਿ ਲਾ ਕੇ ਆਪਣੇ ਸਮਾਨ ਨੂੰ ਆਪਣੀ ਨੂੰਹ ਨੂੰ ਕਹਿੰਦੀ ਕਿ ਹੁਣ ਮੈਂ ਤਾਂ ਬ੍ਰਹਮ ਗਿਆਨੀ ਬਣ ਕੇ ਮੁੜਾਂਗੀ।
ਚਲੀ ਗਈ। ਹੁਣ ਉਹਨੇ ਆਪਣਾ ਉਹ ਸਮਾਂ ਲਾਇਆ ਬ੍ਰਹਮ ਗਿਆਨੀ ਦਾ, ਤੇ ਲਾ ਕੇ ਤੇ ਉਹਨਾਂ ਨੇ ਸਰਟੀਫਿਕੇਟ ਇਸ਼ੂ ਕਰ ਦਿੱਤਾ। ਹੁਣ ਬ੍ਰਹਮ ਗਿਆਨੀ ਬਣ ਕੇ ਘਰ ਚਲੀ ਗਈ। ਜਦੋਂ ਘਰ ਗਈ, ਆਪਣਾ ਜਾ ਕੇ ਸਮਾਨ ਸਮੂਨ ਆਪਣੇ ਤਾਲੇ ਖੋਲ੍ਹੇ, ਆਪਣੀਆਂ ਬਾਰੀਆਂ ਖੋਲ੍ਹੀਆਂ ਤੇ ਖੋਲ੍ਹ ਕੇ ਤੇ ਉਸ ਵਕਤ ਆਪਣੀ ਨੂੰਹ ਨੂੰ ਬੁਲਾਇਆ, ਕਹਿੰਦੀ ਇੱਧਰ ਆ। ਕਹਿੰਦੀ ਇੱਥੇ ਮੇਰਾ ਅਚਾਰ ਦਾ ਡੱਬਾ ਦੱਸ ਕਿੱਥੇ ਚੱਕਿਆ ਤੂੰ, ਕਿਉਂ ਚੁੱਕਿਆ? ਮੇਰਾ ਇੱਥੇ ਅਚਾਰ ਦਾ ਡੱਬਾ ਪਿਆ ਸੀ। ਨੂੰਹ ਨਾਲ ਲੜ ਪਈ ਜਾਂਦੀ ਜਾਂਦੀ ਨੂੰਹ ਨਾਲ ਲੜ ਪਈ ਕਿ ਤੂੰ ਮੇਰਾ ਅਚਾਰ ਦਾ ਡੱਬਾ ਚੱਕ ਲਿਆ। ਹੁਣ ਉੱਥੇ ਉਹ ਵਿਚਾਰੀ ਕਹਿੰਦੀ ਕਿ ਮੰਮੀ ਜੀ ਮੈਨੂੰ ਤਾਂ ਪਤਾ ਨਹੀਂ ਹੈ, ਤੁਹਾਨੂੰ ਤੁਸੀਂ ਕਿਤੇ ਰੱਖਿਆ ਹੋਏਗਾ। ਬਾਅਦ ਚ ਮਿਲ ਵੀ ਗਿਆ ਜਿੱਥੇ ਉਹਨੇ ਰੱਖਿਆ ਸੀ, ਭੁੱਲ ਗਈ ਸੀ ਆਪ। ਸੋ ਉੱਥੇ ਹਾਸੇ ਦੀ ਗੱਲ ਇਹ ਹੈ ਕਿ ਤੇ ਏਡਾ ਬੜਾ ਸਰਟੀਫਿਕੇਟ ਇਸ਼ੂ ਹੋ ਗਿਆ ਬ੍ਰਹਮ ਗਿਆਨੀ ਦਾ, ਦੇ ਦਿੱਤਾ ਕਿ ਬ੍ਰਹਮ ਗਿਆਨਣ ਬਣ ਗਈ, ਪਰਮਾਤਮਾ ਨਾਲ ਇੱਕ ਮਿੱਕ ਹੋ ਗਈ ਕਹਿ ਦਿੱਤਾ ਗਿਆ, ਲਿਖਤੀ ਦੇ ਦਿੱਤਾ। ਹੁਣ ਉਹ ਪਰਮਾਤਮਾ ਨਾਲ ਇੱਕ ਮਿੱਕ ਹੋਈ ਹੋਈ ਅਚਾਰ ਦੇ ਡੱਬੇ ਤੋਂ ਲੜੀ ਜਾਂਦੀ ਕਿ ਕਿੱਥੇ ਗਿਆ ਮੇਰਾ ਅਚਾਰ, ਉਹਨੂੰ ਉਹ ਤਾਂ ਸਮਝ ਨਹੀਂ ਆ ਰਹੀ। ਸੋ ਇਸ ਤਰ੍ਹਾਂ ਦੀਆਂ ਜਿਹੜੇ ਲੋਕ ਨੇ ਉਹ ਕੁਝ ਕੁ ਹਾਸੋਹਾਣੀਆਂ ਗੱਲਾਂ ਵੀ ਕਰ ਦਿੰਦੇ ਨੇ, ਪਰ ਉਹਨਾਂ ਨੇ ਚੰਗੀਆਂ ਗੱਲਾਂ ਵੀ, ਜਿਹੜਾ ਸਿਮਰਨ ਦੀ ਗੱਲ, ਬਾਣੀ ਨਾਲ ਜੋੜਨ ਦੀ ਗੱਲ ਚੰਗੀ ਗੱਲ ਹੈ, ਲੇਕਿਨ ਸਰਟੀਫਿਕੇਟ ਵਾਲੀ ਗੱਲ ਨਹੀਂ ਜੱਚੀ। ਤੇ ਇਹਦੇ ਵਿੱਚ ਜਿਹਨੂੰ ਹੁਣ ਸਰਟੀਫਿਕੇਟ ਮਿਲ ਗਿਆ ਉਹ ਤਾਂ ਦਿਖਾਣਗੇ। ਹੁਣ ਕਿਸੇ ਨੇ ਗੁਰਮਤਿ ਦਾ, ਕਿਸੇ ਨੇ ਕੀਰਤਨ ਦਾ ਜਿਹੜਾ ਹੈਗਾ ਸਰਟੀਫਿਕੇਟ ਲਿਆ, ਕਿਸੇ ਨੇ ਕਥਾ ਦਾ, ਕਿਸੇ ਨੇ ਤਬਲੇ ਦਾ, ਉਹਦਾ ਤਾਂ ਕਿਹਾ ਵੀ ਹਾਂ ਵੀ ਇਹਨੂੰ ਤਬਲਾ ਵਜਾਉਣਾ ਆਉਂਦਾ, ਇਹਨੂੰ ਕੀਰਤਨ ਕਰਨਾ ਆਉਂਦਾ, ਇਹਨੂੰ ਕਥਾ ਕਰਨੀ ਆਉਂਦੀ, ਇਹਨੂੰ ਪਾਠ ਕਰਨਾ, ਸਰਟੀਫਿਕੇਟ ਇਸ਼ੂ ਕੀਤੇ ਜਾਂਦੇ। ਹੁਣ ਜਿਹਨੂੰ ਬ੍ਰਹਮ ਗਿਆਨੀ ਦਾ ਕਰ ਦਿੱਤਾ ਵੀ ਇਹਦਾ ਮਤਲਬ ਕਹਿ ਦਿੱਤਾ ਕਿ ਇਹ ਤਾਂ ਭਾਈ ਰੱਬ ਨਾਲ ਜੁੜੀ ਹੋਈ ਰੂਹ ਹੈ। ਹੁਣ ਜੁੜੀ ਹੋਈ ਰੂਹ ਅਚਾਰ ਦੇ ਡੱਬੇ ਤੋਂ ਲੜੀ ਜਾਂਦੀ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਪਖੰਡ ਹੈ ਉਹ ਤਾਂ ਪਖੰਡ ਹੈ, ਜਿਹੜਾ ਝੂਠ ਹੈ ਉਹਨੂੰ ਨਹੀਂ। ਤੇ ਹੁਣ ਕਹਿੰਦੇ ਨੇ ਵੀ ਭਾਈ ਤੇ ਮੈਂ ਪ੍ਰਭ ਮਿਲਣਾ ਕਾ ਚਾਓ, ਮੈਂ ਜੋਦੜੀ ਕਰਨੀ ਹੈ, ਮੈਂ ਬੇਨਤੀ ਕਰਨੀ ਕਿ ਮੈਨੂੰ ਮਿਲਾ ਦਿਓ। ਪਰ ਮਿਲਾਵੇ ਕਿਹੜਾ? ਗੁਰੂ ਤੋਂ ਬਿਨਾਂ ਤੇ ਕੋਈ ਮਿਲਾ ਹੀ ਨਹੀਂ ਸਕਦਾ ਨਾ, ਗੁਰੂ ਮਿਲਾਏਗਾ। ਤੇ ਫਿਰ ਗੁਰੂ ਕੋਲ ਜਾ ਕੇ ਕੀ ਕਰਨਾ? ਹੋਏ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ। ਇਹ ਤੇ ਪੂਰੇ ਗੁਰੂ ਕੋਲ ਜਾ ਕੇ ਬਖਸ਼ਿਸ਼ਾਂ ਹੋਣੀਆਂ ਨੇ। ਤੇ ਹੁਣ ਜਿਹੜਾ ਪੂਰਾ ਗੁਰੂ ਹੈ ਉਹ ਤੇ ਗੁਰੂ ਗ੍ਰੰਥ ਸਾਹਿਬ ਹੈ ਨਾ। ਹੁਣ ਗੁਰੂ ਸਾਹਿਬ ਨੇ ਕਿਸੇ ਨੂੰ ਇਹ ਬਖਸ਼ਿਸ਼ ਦੇਣੀ ਸੀ, ਕਿਰਪਾ ਕਰਨੀ ਸੀ ਆਤਮਿਕ ਤੌਰ ਤੇ। ਇੱਥੇ ਸਿੱਖ ਹੋ ਕੇ ਬ੍ਰਹਮ ਗਿਆਨੀਆਂ ਦੇ ਸਰਟੀਫਿਕੇਟ ਦੇਈ ਜਾਂਦੇ ਨੇ।
ਤੇ ਗਲਤ ਹੈ। ਹੋਏ ਨਿਮਾਣੀ ਢਹਿ ਪਵਾਂ ਪੂਰੇ ਸਤਿਗੁਰ ਪਾਸ। ਮੈਂ ਤਾਂ ਆਪਣੇ ਪੂਰੇ ਗੁਰੂ ਤੋਂ ਜਾ ਕੇ ਜੋਦੜੀ ਬੇਨਤੀ ਕਰਾਂ, ਕਿਉਂਕਿ ਨਿਮਾਣਿਆ ਗੁਰ ਮਾਣ ਹੈ, ਗੁਰ ਸਤਿਗੁਰ ਕਰੇ ਸਾਵਾ। ਤੇ ਗੁਰੂ ਨਿਮਾਣਿਆਂ ਦਾ ਮਾਣ ਹੈ, ਜਿਹਨੂੰ ਹੋਰ ਕਿਸੇ ਦਾ ਆਸਰਾ ਨਹੀਂ ਨਾ, ਗੁਰੂ ਉਹਨਾਂ ਦਾ ਆਸਰਾ ਹੈ। ਗੁਰੂ ਸਤਿਗੁਰੂ ਉਹਨਾਂ ਨੂੰ ਬਖਸ਼ਿਸ਼ ਕਰਦਾ ਹੈ, ਗੁਰੂ ਉਹਨਾਂ ਨੂੰ ਮਾਣ ਦਿੰਦਾ ਹੈ, ਨਿਮਾਣਿਆਂ ਨੂੰ ਮਾਣ ਦਿੰਦਾ ਹੈ। ਗੁਰੂ ਸਤਿਗੁਰ ਕਰੇ ਸਾਵਾਸ, ਗੁਰੂ ਉਹਨਾਂ ਨੂੰ ਮਾਣ ਬਖਸ਼ਿਸ਼ ਕਰਦਾ ਹੈ। ਹਉ ਗੁਰ ਸਲਾਹੇ ਨਾ ਰਜੂ, ਮੈਂ ਮੇਲੇ ਹਰ ਪ੍ਰਭ ਪਾਸ। ਮੇਰੇ ਅੰਦਰ ਇਹ ਚਾਉ ਹੈ, ਮੇਰੇ ਅੰਦਰ ਇਹ ਇੱਛਾ ਹੈ, ਭਾਵਨਾ ਮੇਰੀ ਕਿ ਮੈਂ ਗੁਰੂ ਦੀ ਸਿਫਤ ਸਲਾਹ ਕਰੀ ਜਾਵਾਂ, ਕਰੀ ਜਾਵਾਂ, ਮੈਨੂੰ ਕਦੇ ਰੱਜਾਂ ਨਾ ਸਿਫਤ ਸਲਾਹ ਕਰਕੇ, ਕਦੇ ਥੱਕਾਂ ਨਾ, ਕਿਉਂਕਿ ਮੇਰੇ ਗੁਰੂ ਨੇ ਮੈਨੂੰ ਵਾਹਿਗੁਰੂ ਦੇ ਨਾਲ ਮਿਲਾਣਾ ਹੈ, ਹੋਰ ਥੋੜ੍ਹਾ ਕੋਈ ਮਿਲਾ ਸਕਦਾ। ਗੁਰੂ ਸਾਹਿਬ ਬਚਨ ਕਰਦੇ ਨੇ, ਸਤਿਗੁਰ ਨੂੰ ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਇ। ਸਤਿਗੁਰੂ ਕਹਿੰਦੇ ਸੰਸਾਰ ਦੇ ਅੰਦਰ, ਜਗਤ ਦੇ ਅੰਦਰ ਹਰੇਕ ਕੋਈ ਪਰਮਾਤਮਾ ਗੁਰੂ ਨੂੰ ਮਿਲਣਾ ਚਾਹੁੰਦਾ ਹੈ, ਹਰੇਕ ਕੋ ਹੀ ਗੁਰੂ ਤੋਂ ਚਾਹੁੰਦਾ ਹੈ, ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ। ਹਰੇਕ ਦੇ ਅੰਦਰ ਇਹ ਇੱਛਾ ਹੈ, ਜਗਤ ਦੇ ਅੰਦਰ ਹਰ ਇੱਕ ਹੀ। ਲੇਕਿਨ ਸਤਿਗੁਰੂ ਪਰਮੇਸ਼ਰ ਹੈ, ਪਰਮੇਸ਼ਰ ਨੂੰ ਮਿਲਣਾ ਹਰ ਇੱਕ ਚਾਹੁੰਦਾ ਹੈ, ਪਰ ਕਿਹਨੂੰ ਮਿਲਦਾ ਹੈ? ਬਿਨ ਭਾਗਾਂ ਦਰਸ਼ਨ ਨਾ ਥੀਐ, ਭਾਗਹੀਣ ਬਹਿ ਰੋਏ। ਜਿਨ੍ਹਾਂ ਦੇ ਕਰਮਾਂ ਵਿੱਚ ਨਹੀਂ, ਉਹਨਾਂ ਨੂੰ ਕਿੱਦਾਂ ਦਰਸ਼ਨ ਹੋ ਜਾਣਗੇ? ਜਿਨ੍ਹਾਂ ਦੇ ਕਰਮਾਂ 'ਚ ਹੈ ਹੀ ਨਹੀਂ, ਉਹਨਾਂ ਨੂੰ ਕਿੱਦਾਂ ਦਰਸ਼ਨ ਹੋ ਜਾਣਗੇ? ਨਹੀਂ ਹੁੰਦੇ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਭਾਗਾਂ 'ਚ ਨਹੀਂ ਹੈ, ਜਿਹੜੇ ਨਕਰਮੇ ਘੁੰਮਦੇ ਨੇ, ਉਹ ਤੇ ਬੈਠ ਕੇ ਰੋਂਦੇ ਨੇ। ਮਾਇਆ ਦਾ ਰੋਣਾ ਧੋਣਾ ਉਹਨਾਂ ਦਾ ਮੁੱਕਦਾ ਹੀ ਨਹੀਂ। ਜੋ ਹਰ ਪ੍ਰਭ ਭਾਣਾ ਸੋ ਥੀਆ, ਧੁਰ ਲਿਖਿਆ ਨਾ ਮੇਟੈ ਕੋਏ। ਜਿਨ੍ਹਾਂ ਨੂੰ ਨਹੀਂ ਮਿਲਿਆ, ਕਿਉਂ ਨਹੀਂ ਮਿਲਿਆ? ਜਿਨ੍ਹਾਂ ਨੂੰ ਮਿਲਿਆ ਕਿੱਦਾਂ ਮਿਲ ਗਿਆ? ਸਤਿਗੁਰੂ ਪਾਤਸ਼ਾਹ ਕਹਿੰਦੇ ਕਿਸੇ ਦੇ ਵੀ ਕੁਛ ਬਸ ਨਹੀਂ, ਅਸਲ 'ਚ ਵਾਹਿਗੁਰੂ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਜੋੜ ਲਵੇ, ਜਿਹਨੂੰ ਮਰਜ਼ੀ ਤੋੜ ਦੇਵੇ, ਜਿਹਨੂੰ ਮਰਜ਼ੀ ਨੇੜੇ ਕਰ ਲਵੇ, ਜਿਹਨੂੰ ਮਰਜ਼ੀ ਦੂਰ ਕਰ ਦੇਵੇ, ਕਿਸੇ ਦੇ ਕੋਈ ਬਸ ਨਹੀਂ। ਜਿਹੜਾ ਉਸਨੇ ਮਸਤਕ ਤੇ ਲੇਖ ਲਿਖ ਦਿੱਤਾ ਨਾ, ਉਹਨੂੰ ਕੋਈ ਮਿਟਾ ਨਹੀਂ ਸਕਦਾ, ਉਹਦੀ ਕੀਤੇ ਨੂੰ ਕੋਈ ਪਲਟਾ ਨਹੀਂ ਸਕਦਾ।
ਆਪੇ ਸਤਿਗੁਰ ਆਪ ਹਰ ਆਪੇ ਮੇਲ ਮਿਲਾਏ। ਅਸਲ ਵਿੱਚ ਪਰਮਾਤਮਾ ਆਪੇ ਹੀ ਸਤਿਗੁਰੂ ਨੂੰ ਮਿਲਾਉਂਦਾ ਹੈ ਤੇ ਆਪੇ ਹੀ ਸਤਿਗੁਰੂ ਦੇ ਰਾਹੀਂ ਆਪਣੇ ਆਪ ਨਾਲ ਮਿਲਾਉਂਦਾ ਹੈ। ਗੁਰ ਪਰਮੇਸ਼ਰ ਇੱਕੋ ਜਾਣ। ਸਤਿਗੁਰੂ ਪਾਤਸ਼ਾਹ ਨੇ ਬਾਣੀ 'ਚ ਕਿਹਾ ਹੈ, ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ। ਸਤਿਗੁਰੂ ਪਾਤਸ਼ਾਹ ਕਹਿੰਦੇ ਦੋਨੋਂ ਇੱਕੋ ਹੀ ਹੈ, ਇੱਕੋ ਹੀ ਹੈ। ਆਪ ਦਇਆ ਕਰ ਮੇਲਸੀ ਗੁਰ ਸਤਿਗੁਰ ਪੀਛੈ ਪਾਏ। ਤੇ ਵਾਹਿਗੁਰੂ ਜਿਹਦੇ ਤੇ ਦਇਆ ਕਰ ਦਿੰਦਾ, ਜਿਹਦੇ ਤੇ ਕਿਰਪਾ ਕਰ ਦਿੰਦਾ ਨਾ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇ ਜਿਹਦੇ ਤੇ ਉਹਦੀ ਕਿਰਪਾ ਹੋ ਗਈ ਉਹਨੂੰ ਉਹ ਪਰਮਾਤਮਾ ਗੁਰੂ ਦੇ ਲੜ ਲਾ ਦਿੰਦਾ, ਉਹਨੂੰ ਗੁਰੂ ਦੇ ਲੜ ਲਾ ਦਿੰਦਾ, ਗੁਰੂ ਦੇ ਲੜ ਲਾ ਕੇ ਆਪਣੇ ਆਪ ਨਾਲ ਮਿਲਾ ਲੈਂਦਾ। ਸਤਿਗੁਰੂ ਇਸ ਸ਼ਬਦ ਦੀ ਆਖਰੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਸਭ ਜਗ ਜੀਵਨ ਆਪ ਹੈ, ਨਾਨਕ ਜਲ ਜਲੈ ਸਮਾਇ। ਹੇ ਨਾਨਕ ਆਖ, ਸਾਰੇ ਸੰਸਾਰ ਦਾ ਮਾਲਕ ਪਰਮਾਤਮਾ ਆਪ ਹੈ ਤੇ ਆਪੇ ਹੀ ਬਖਸ਼ਿਸ਼ ਕਰਦਾ ਹੈ। ਹੇ ਨਾਨਕ ਆਖ ਕਿ ਜਿਸ ਤਰ੍ਹਾਂ ਪਾਣੀ ਵਿੱਚ ਪਾਣੀ ਪੈ ਕੇ ਇੱਕ ਹੋ ਜਾਂਦਾ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਤੇ ਇਸ ਤਰ੍ਹਾਂ ਪਰਮਾਤਮਾ ਜਿਹਦੇ ਤੇ ਕਿਰਪਾ ਕਰਦਾ ਹੈ ਨਾ, ਉਹਨੂੰ ਆਪਣੇ ਨਾਲ ਆਪ ਹੀ ਮਿਲਾ ਲੈਂਦਾ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਇਹ ਸ਼ਬਦ ਦੇ ਅੰਦਰ ਜੋ ਉਪਦੇਸ਼ ਦਿੱਤੇ ਨੇ, ਭਾਈ ਜਨਾ ਮੇਰੇ ਭਾਈ ਜਨਾ, ਕੋਈ ਮੋਕੋ ਹਰ ਪ੍ਰਭ ਮੇਲ ਮਿਲਾਏ, ਮੈਨੂੰ ਕੋਈ ਪਰਮਾਤਮਾ ਦੇ ਨਾਲ ਮਿਲਾ ਦੇਵੇ, ਹਉ ਸਤਿਗੁਰ ਵਿਟੋਂ ਵਾਰਿਆ ਜਿਨ ਹਰ ਪ੍ਰਭ ਦੀਆ ਦਿਖਾਏ। ਕਿਉਂਕਿ ਮੈਂ ਤਾਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ, ਉਹ ਤੋਂ ਬਿਨਾਂ ਮਿਲਾ ਕੌਣ ਸਕਦਾ, ਕੋਈ ਵੀ ਨਹੀਂ ਮਿਲਾ ਸਕਦਾ। ਸੋ ਗੁਰੂ ਸਾਹਿਬ ਕਿਰਪਾ ਕਰਨ ਜੀ, ਇੰਨੇ ਕੁ ਅੱਖਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।